ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੱਗੀ ਜੋ ਪਹੁੰਚ ਚੁੱਕੇ ਜੀ ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਮਈਆਂ ਜੇ ਇਹੋ ਜਿਹੀ ਤੁਹਾਨੂੰ ਵਿਖਾਣੀਆਂ ਜਿੰਨੇ ਕੋਈ 18-18, 20-20 ਕਿਲੋ ਦੁੱਧ ਇਸ ਟਾਈਮ ਜਿਹੜਾ ਮੌਜੂਦ ਦੁੱਧ ਆ। ਤੇ ਆਓ ਫਿਰ ਬਾਈ ਜੱਗੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਬਾਈ ਜੀ?
ਬਹੁਤ ਵਧੀਆ, ਮਹਾਰਾਜ ਦੀ ਭਾਜੀ ਫੁੱਲ ਕਿਰਪਾ ਜੀ।
ਚਲੋ।
ਤੁਸੀਂ ਸੁਣਾਓ ਕਿੱਦਾਂ? ਹੋਰ ਜੀ, Sandeep dairy farm channel ਵੇਖਣ ਵਾਲੇ ਮੇਰੇ ਵੱਡੇ ਵੀਰਾਂ, ਭੈਣਾਂ, ਭਰਾਵਾਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੱਗੀ ਦਾ ਮਨ ਖੁਸ਼ ਕੀਤਾ ਪਿਆ।
ਝੋਟੀਆਂ ਭਾਜੀ ਅੱਜ ਮਹਾਰਾਜ ਦੀ ਕਿਰਪਾ ਨਾਲ ਪਹਿਲਾ ਮਾਲ ਸਾਰਾ ਹੀ ਵਿਕ ਗਿਆ ਉਦੋਂ।
ਹਾਂ।
ਝੋਟੀਆਂ ਅੱਜ ਆਈਆਂ ਵਾ, ਝੋਟੀਆਂ ਤੇ ਵੈਸੇ ਦੋ ਦੋ ਚਾਰ ਚਾਰ, ਤੁਹਾਨੂੰ ਪਤਾ ਜੇ 3-4 ਦਿਨ ਹੋਏ ਵੀਡੀਓ ਪਈ ਨੂੰ।
ਬਿਲਕੁਲ, ਬਿਲਕੁਲ।
ਝੋਟੀਆਂ ਦੇ ਸਾਂਭਣ ਵਾਲੀਆਂ।
ਠੀਕ ਆ।
ਬੌਲੇ ਤੋਂ ਨਿਕਲੀਆਂ ਵਾ, 20-20 ਕਿਲੋ ਵਾਲੀਆਂ ਮਈਆਂ, ਅੱਜ ਛੇ ਮਈਆਂ ਵਿਖਾਉਣੀਆਂ ਵਾ।
ਹਾਂ।
ਪਰ ਛੇ ਮਈਆਂ ਇਹ ਨਹੀਂ ਕਿ ਇੱਕ ਚੰਗੀ, ਦੋ ਚੰਗੀ, ਜਿਹੜਾ ਵੀਰ ਇੱਕ ਯਾਰ ਇੱਕ ਮੱਝ ਵੇਖ ਕੇ ਉਸੇ ਵੇਲੇ ਫੋਨ ਲਾ ਦਿੰਦੇ ਆ। ਛੇ ਮੱਝਾਂ ਵੇਖ ਕੇ ਅੱਜ ਫੋਨ ਲਾਉਣ, ਇੱਕ ਨਾ ਮਿਲੂਗੀ ਦੂਜੀ, ਦੂਜੀ ਨਾ ਮਿਲੂ ਤੀਜੀ, ਛੇ ਮਈਆਂ ਕੰਮ ਦੀਆਂ ਅੱਜ।
ਛੇ ਮਈਆਂ ਜੀ, ਠੀਕ।
ਝੋਟੀਆਂ ਭਾਜੀ ਅੱਜ ਇਹੋ ਜਿਹੀਆਂ ਕਿ ਇੱਕ ਬੱਚਾ ਮਰੀ ਜੀ ਅੱਜ ਫੇਰ ਬੂਸ਼ੀ ਵਾਲੀ।
ਬੱਚਾ ਮਰ ਗਿਆ।
ਬੱਚਾ ਇੱਕ ਦਾ ਰੇੜ੍ਹੀ ਜਾਂਦਾ ਵਾ, ਰੈਡੀਮੇਡ ਬੱਚਾ, ਨਵੀਂ ਝੋਟੀ ਜੀ।
ਠੀਕ ਆ।
ਹਾਂਜੀ, ਇਹ ਨਹੀਂ ਕਿ ਉਹੀ ਮਾਲ ਆਪੇ ਵੀਰ ਸਾਡੇ ਜਿਹੜੇ ਵੀਡੀਓ ਵੇਂਹਦੇ ਆ, ਪਰ ਝੋਟੀਆਂ ਅੱਜ ਇਹੋ ਜਿਹੀਆਂ ਕਿ ਟੌਪ ਕੁਆਲਿਟੀ ਦੀਆਂ।
ਆ ਜਾ ਵੀ ਜੋਗਿਆ ਕਰਾ ਦੇ ਇੱਧਰ।
ਬਾਕੀ ਦੂਜਾ ਨੰਬਰ ਇਹ ਆ ਕਿ ਮਾਲ ਆਪਣਾ ਹੁੰਦਾ ਸੂਇਆ ਸੂਇਆ, ਤੁਹਾਨੂੰ ਪਤਾ ਵਾ।
ਬਿਲਕੁਲ।
ਆਓ ਤਸੱਲੀ ਕਰੋ। ਕਈ ਵੀਰ ਸਾਡੇ ਕਹਿ ਦਿੰਦੇ ਆ ਕਿ ਏਕੜਾ ਲਾਇਆ, ਇਹ ਨਹੀਂ ਸਾਨੂੰ ਕਹਿੰਦੇ ਆ।
ਹਾਂਜੀ।
ਸਾਰੇ ਵਪਾਰੀਆਂ ਨੂੰ ਕਹਿੰਦੇ ਆ।
ਕਹਿੰਦੇ ਆ।
ਪਰ ਏਕੜਾ ਭਾਜੀ ਲੱਗਾ ਹੋਵੇ ਮੈਂਹ ਨੂੰ, ਦੁੱਧ ਵਾਲੀ ਮੈਂਹ ਨੇ ਹੀ ਬਣਨਾ ਵਾ।
ਨਹੀਂ ਬਣਨਾ, ਬਿਲਕੁਲ, ਬਿਲਕੁਲ, ਹਾਂ, ਉਹ ਤਾਂ ਬਣਨਾ ਨਹੀਂ ਕਿਸੇ ਨੇ।
ਹਾਂ, ਜਿਹੜੀ ਮੈਂਹ ਥੱਲੇ ਦੁੱਧ ਹੈ ਨਾ, ਚੱਲ ਮੰਨ ਲਓ ਟਾਈਮ ਸਾਰੇ ਹੀ ਲਾਉਂਦੇ, ਇਹ ਨਹੀਂ ਕਹਿੰਦਾ ਮੈਂ ਨਹੀਂ, ਟਾਈਮ ਮੰਨ ਲਓ ਲਾਤਾ, ਚਲੋ ਵੀਡੀਓ ਬਣਾ ਲਈ ਆ।
ਹਾਂ।
ਕਿਉਂਕਿ ਘੰਟਾ 2 ਘੰਟੇ ਸਾਰਿਆਂ ਲਾਉਣਾ ਪੈਂਦਾ ਵਾ।
ਹਾਂਜੀ।
ਪਰ ਜਿਹੜਾ ਬੰਦਾ ਸਾਈ ਪਾ ਕੇ ਦੋ ਟਾਈਮ ਇੱਥੇ ਕੋਈ ਲਲਕਾਰ ਕੇ ਕਹਿ ਦੇ, ਅਜੇ ਤੱਕ ਮਤਲਬ ਕਿ ਕਿਸੇ ਮੈਂਹ ਨੇ ਦੁੱਧ ਨਾ ਕੱਢਿਆ ਹੋਵੇ, ਕਿਸੇ ਦੀ ਸਾਈ ਮਤਲਬ ਕਿ ਕਿਸੇ ਨੇ ਏਦਾਂ ਵਾਪਸ ਗਿਆ ਹੋਵੇ।
ਬਿਲਕੁਲ ਜੀ, ਬਿਲਕੁਲ।
ਜਿਹੜੀ ਦੁੱਧ ਵਾਲੀ ਮੈਂਹ ਭਾਜੀ, ਉਹਨੇ ਦੁੱਧ ਕੱਢਣਾ ਹੀ ਕੱਢਣਾ ਵਾ।
ਕੱਢਣਾ, ਬਿਲਕੁਲ ਸਹੀ ਗੱਲ।
ਸਾਨੂੰ ਆਪ ਨੂੰ ਫਿਕਰ ਹੁੰਦਾ ਵਾ ਜਦੋਂ ਵੀਡੀਓ ਦੇ ਉੱਤੇ ਕਈ ਵਾਰ ਟਾਈਮ ਲੱਗ ਜਾਂਦਾ ਨਾ ਘੰਟਾ 2 ਘੰਟੇ, ਅਗਲੇ ਦਿਨ ਸਾਨੂੰ ਪਤਾ ਕਿੱਦਾਂ ਦੁੱਧ ਚਵਾਉਣਾ ਹੁੰਦਾ ਵਾ, ਕਿਉਂਕਿ ਮਾਲ ਜਿਹੜਾ ਦੁੱਧ ਵਾਲੀ ਮੈਂਹ ਉਹ ਦੁੱਧੋਂ ਸੁੱਕਦੀ ਆ ਟਾਈਮ ਨਾਲ।
ਹਾਂਜੀ। ਬਿਲਕੁਲ ਸਹੀ ਗੱਲ ਤੁਹਾਡੀ।
ਟਾਈਮੋ ਟਾਈਮ ਦੁੱਧ ਚੋਵਾਂਗੇ ਤੇ ਮਈਆਂ ਦੁੱਧ ਭਾਜੀ 20-20 ਕਿਲੋ ਵਾਲੀਆਂ ਮਈਆਂ ਅੱਜ ਅਸੀਂ ਕਹਿੰਦੇ ਆ, ਇਹੋ ਜਿਹੀਆਂ ਝੋਟੀਆਂ ਤੇ ਵੇਖ ਲਓ, ਮੇਰੇ ਜਿੱਡੀਆਂ ਵੇਖ ਲਓ, 6-6 ਫੁੱਟ ਹਾਈਟ ਆ।
ਵੱਡੀਆਂ।
ਜੋਗਾ ਵੀ ਵੇਖ ਲਓ, ਲਾਗੇ ਖਿਲਾਰ ਲਓ ਮਈਆਂ ਲਾਗੇ ਤੇ ਮਈਆਂ ਕਿੱਡੀਆਂ ਕਿੱਡੀਆਂ ਜੇ।
ਹਾਂ, ਪ੍ਰਦਰਸ਼ਨੀ ਮੈਂ।
ਅੱਜ ਫੁਲਕਾਰੀਆਂ ਫੇਰ ਜੀ ਕੀਤਾ ਪਾਉਣ ਨੂੰ ਕਿ ਮਈਆਂ ਹੀ ਜ਼ਿਆਦੀਆਂ ਚੰਗੀਆਂ ਭਾਜੀ। ਤੇ ਵੀਰਾਂ ਨੂੰ ਬੇਨਤੀ ਆ ਕਿ ਮਾਲ ਜਿਹੜੇ ਲੈਣ ਵਾਲੇ ਉਹ ਵੀ ਵੇਖਣ, ਜਿਨ੍ਹਾਂ ਨਹੀਂ ਲੈਣਾ ਉਹ ਵੀ ਵੀਡੀਓ ਵੇਖਣ ਮਈਆਂ ਕਿੱਦਾਂ ਦੀਆਂ ਵਾ।
ਠੀਕ ਆ।
ਹਾਂਜੀ।
ਚਲੋ।
ਲਓ ਜੀ। ਵੇਖੋ ਭਾਈ ਝੋਟੀ।
ਵੀ ਲਵਾ ਵਿਖਾ ਸੰਦੀਪ ਆ। ਇਹ ਨਹੀਂ ਵੀ ਪਿੱਛੇ।
ਹਾਂ।
ਗਾੜੀ ਤੇ ਵਿਰਲਾਂ ਦੇ ਥਾਂ।
ਇੱਧਰ, ਹਾਂ, ਇੱਧਰ ਵੇਖੋ ਭਾਜੀ, ਭਾਵੇਂ ਥੱਲਿਓਂ ਦੀ ਲੰਘ ਜਾਓ ਕੱਟੀ ਰੇ ਦੇ। ਇੱਧਰ ਵੇਖੋ ਦੂਜਾ ਸੂਆ। ਇੱਧਰ ਵੇਖੋ, ਇਹ ਨਹੀਂ ਕਿ ਅਸਲ ਭਾਜੀ ਹਰਿਆਣੇ ਦੀਆਂ, ਇਹ ਨਹੀਂ ਕਿ ਹਾਂ, ਮਾਲ ਇਹ ਨਹੀਂ ਕਿ ਇੱਥੋਂ ਫੜ ਕੇ ਕਹਿਣਾ ਏਦਾਂ ਓਦਾਂ, ਮਾਲ ਵੇਖੋ ਆਪ ਦੱਸੂਗਾ ਕਿ ਕਿੱਥੋਂ ਦਾ ਵਾ।
ਅਸਲ, ਅਸਲ। ਜੱਗੀ, ਕਿੰਨਾ ਦੁੱਧ ਹੈ ਇਸ ਟਾਈਮ?
17 ਕਿਲੋ ਦੁੱਧ ਭਾਜੀ ਹੁਣ ਹਾਜ਼ਰ ਆ।
ਇਸ ਟਾਈਮ, ਵਾਹ ਜੀ।
ਦੂਜਾ ਸੂਆ ਜੇ, ਛੇ ਦੰਦ ਜੇ।
ਦੂਜਾ ਸੂਆ, ਛੇ ਦੰਦ।
10 ਦਿਨਾਂ ਦੀ ਸੂਈ ਜੇ, ਮਾਲ ਅਜੇ ਆ ਜੇ ਨਵਾਂ, ਵੈ 20 ਕਿਲੋ, ਇਹ ਨਹੀਂ ਕਿ 20 ਕਿਲੋ ਦੇ ਲਾਗੇ ਬਸ 3 ਕਿਲੋ ਰਹਿ ਗਿਆ।
ਬਿਲਕੁਲ।
20 ਪਲੱਸ ਵਾਲੀ ਮੈਂਹ, ਪਰ 20 ਕਿਲੋ ਦੀ ਗਰੰਟੀ ਤੇ ਮੈਂ ਝੋਟੀ ਦਵਾਂਗੇ ਤੇ ਪਰ ਝੋਟੀ ਆਪ ਕੋਈ ਵੇਖੂਗਾ ਕਿ ਹੈ ਕਿ ਨਹੀਂ। ਇੱਧਰ ਦੇਖੋ, ਜੈਡ ਬਲੈਕ ਆ।
ਜੈਡ ਬਲੈਕ ਆ।
ਇਹ ਵਾਲਾਂ 'ਚ ਕੋਈ ਚਿੱਟਾ ਵਾਲ ਆ ਉਹਦੇ ਤੇ ਮੈਂ ਮੁਫਤ ਦੇ
ਇਹ ਸਿਫਤਾਂ ਆਪ ਕਰਾਉਣੀਆਂ ਅੱਜ ਝੋਟੀਆਂ ਨੇ। ਛੇ ਦੰਦ ਜੇ, ਦੂਜਾ ਸੂਆ ਤੇ ਵੇਖੋ ਭਾਗ ਲੱਗੇ ਤੇ ਸੀਲੀਆਂ ਦਾ ਤਾਂ ਅੰਤ ਹੀ ਨਹੀਂ ਨਾ।
ਬਸ ਠੀਕ ਆ।
ਭਾਵੇਂ ਤੇ ਬੱਚੇ ਤੇ ਚੋਲੋ ਤੇ ਭਾਵੇਂ ਏਦਾਂ ਹੀ ਧਾਰ ਦੇ ਕੇ ਚੋਲੋ।
ਕੱਟਾ, ਕੱਟਾ।
ਕੱਟਾ ਮਗਰ 1 ਮਿੰਟ ਤੋਂ ਪਹਿਲਾਂ ਉਦਾਂ ਹੀ ਪਸਮੂਗੀ ਭਾਜੀ।
ਲਓ ਜੀ, ਕਰੋ ਚੈੱਕ ਮਈਆਂ, ਗੱਲ ਸਹੀ ਭਾਈ, ਲੈਣੀਆਂ ਨਹੀਂ ਲੈਣੀਆਂ, ਉਹ ਵੱਖਰੀ ਗੱਲ ਆ।
ਇਹ ਮਈਆਂ ਇਹੋ ਜਿਹੀਆਂ ਵਾ ਕਿ ਬੱਚੇ ਮਹਾਰਾਜ ਦੀ ਕਿਰਪਾ ਨਾਲ ਕਈ ਵਾਰ ਮਰ ਵੀ ਜਾਵੇ ਨਾ ਕਿਸੇ ਕੋਲ ਜਾ ਕੇ, ਇਹ ਨਹੀਂ ਕੋਈ ਜੂੜ ਪਾ ਕੇ ਚੋਊ, ਟੀਕਾ ਲਾ ਕੇ ਚੋਊਗਾ।
ਹਾਂਜੀ।
ਰੱਸੇ ਛੱਡ ਕੇ ਏਦਾਂ ਥੱਲੇ ਬਹਿ ਜਾਗੇ ਭਾਜੀ। ਛੇ ਦੰਦ, ਦੂਜਾ ਸੂਆ ਜੀ, ਜਵਾਨ ਨਹੀਂ ਜੀ ਹੋਈ ਝੋਟੀ।
ਲਓ ਜੀ, ਕਰੋ ਜੀ।
ਬਾਬੇ ਦੀ ਕਿਰਪਾ ਨਾਲ ਪਤਾ ਨਹੀਂ ਦੁੱਧ ਅਗਲੇ ਦੀ ਸੇਵਾ ਨਾਲ 25 ਕਰਦੇ ਕਿੰਨਾ, 17 ਕਿਲੋ ਹੁਣ ਹਾਜ਼ਰ ਜੀ।
ਨਸਲ ਹੀ ਬੜੀ ਹੈ ਜੱਗੀ, ਹਾਂਜੀ। ਝੋਟੀ ਬਹੁਤ ਨਸਲ ਆ ਤੇ ਘੱਟੋ
ਫੁਲਕਾਰੀ ਲਾਹ ਕੇ ਜੋਗਾ ਵਿਖਾ ਲੈ ਕੇ ਝੋਟੀ।
ਦੁੱਧ ਦਿੱਤਾ ਹੋਇਆ ਪਹਿਲਾਂ ਦਾ।
ਫੁਲਕਾਰੀ ਲਾਹ ਕੇ
ਕੁਆਲਿਟੀ, ਕੁਆਲਿਟੀ ਆ, ਮੈਂ ਕੁਆਲਿਟੀ ਪੂਰੀ।
ਕੁਆਲਿਟੀ ਮੈਂ ਨਾ ਭਾਜੀ, ਮਹਾਰਾਜ ਦੀ ਕਿਰਪਾ ਨਾਲ ਕੁਆਲਿਟੀ ਤੇ ਆਪ ਦੱਸੂ ਮੈਂ। ਇੱਧਰ ਦੇਖੋ, ਕਿਤੇ ਪਰਵਾਹ ਥੋੜਾ ਮਹੀਂ ਨੂੰ।
ਨਹੀਂ, ਨਹੀਂ।
ਇੱਧਰ ਦੇਖੋ, ਇੱਥੇ ਭਾਵੇਂ ਬਹਿ ਜਾਓ, ਧਾਰ ਦੇ ਕੇ ਏਦਾਂ ਹੀ ਭਾਜੀ ਰੱਸਾ ਸੁੱਟ ਕੇ ਧਾਰ ਲੈਣੀ ਆ, ਇੱਥੇ ਬਾਲਟੀ ਚੋ ਦਾਂਗੇ ਆਪਾਂ। ਹਾਂਜੀ, ਇਹ ਏਦਾਂ ਦੀਆਂ ਮਈਆਂ ਅੱਜ ਲਿਆਂਦੀਆਂ ਵਾ।
ਵੇਖ ਲਓ।
ਸਿਫਤਾਂ ਆਪ ਨਹੀਂ ਕਰਨੀਆਂ, ਮਾਲ ਨੇ ਕਰਾਉਣੀਆਂ ਭਾਜੀ। ਹਾਂਜੀ।
ਬਸ ਸਹੀ ਗੱਲ, ਮਾਲ ਨੇ ਕਰਾਉਣੀ।
ਮਹਾਰਾਜ ਦੀ ਕਿਰਪਾ ਨਾਲ ਇਹ ਸੋਨਾ ਸੋਨਾ ਭਾਜੀ।
ਬਿਲਕੁਲ।
ਇਹ ਮੈਂਹ ਦੀ ਕੀਮਤ ਕੋਈ ਨਹੀਂ ਹੈ। ਲੋਕ ਚਲੋ 5-5 ਲੱਖ ਰੁਪਈਆ ਮੰਗਣੇ, ਪਰ ਅੱਜ ਮਈਆਂ ਵੀ ਅੱਜ ਭਾ ਜਾਇਜ਼ ਨਾਲ ਦੇਣੀਆਂ ਮਈਆਂ। ਮਈਆਂ ਵੱਲੋਂ ਕਿੰਨੇ ਕਿੰਨੇ ਰੁਪਈਆ ਦੀਆਂ।
ਐਂਡ ਪੀਸ।
ਹਾਂਜੀ।
ਲਓ ਜੀ, ਅੱਜ ਕਰੋ ਲੈ ਜਾਏ।
ਝੋਟੀਆਂ।
ਚਲੋ ਹੁਣ ਮੇਲਾ ਵਾਲਾ ਦੂਜਾ ਲੰਘ ਗਿਆ ਤੇ ਬਾਕੀ ਗਾਂਹ ਹਜੇ ਹੋਰ ਮੇਲੇ ਆਣੇ ਆ, ਹੈ ਪ੍ਰਦਰਸ਼ਨੀ ਵਾਲੇ।
ਟਾਈਮ ਹੁੰਦਾ ਨਹੀਂ ਭਾਜੀ, ਮਹਾਰਾਜ ਦੀ ਕਿਰਪਾ ਨਾਲ ਤੁਹਾਨੂੰ ਪਤਾ ਬੰਦੇ ਮਤਲਬ ਕਿ ਚੱਲ ਜੋਗਾ ਵੀ ਜਾਂਦਾ ਵਾ।
ਹੈ ਪ੍ਰਦਰਸ਼ਨ ਬਿਲਕੁਲ।
ਟਾਈਮ ਦਾ ਮਈਆਂ ਮੇਲੇ 'ਚ ਖੜਾਉਣ ਵਾਲੀਆਂ ਕਿ ਨਹੀਂ?
ਬਸ, ਬਸ, ਬਸ। ਚਲੋ ਹੁਣ ਆਪਣਾ ਤਾਂ ਹੈ ਨਹੀਂ ਗਾਂ, ਹੈ ਹੀ ਸਾਰੇ ਮੇਲੇ ਵਾਲੇ।
ਹਾਂਜੀ। ਮਈਆਂ
ਮੁੱਲ ਬਾਈ?
ਇੱਧਰ ਵੇਖ ਸੰਦੀਪ ਭਾ।
ਆਹ ਦੋ ਝੋਟੀਆਂ ਦਾ ਭਾਜੀ ਮੁੱਲ ਆਪਾਂ ਫੋਨ ਤੇ ਕਰਨਾ, ਪਰ ਇਹ ਨਹੀਂ ਮਈਆਂ ਡਿਆ ਬੰਦਾ ਕੋਈ ਜੋੜਾ ਲੈਣ, ਪਰ ਇਹ ਨਹੀਂ ਕੋਈ 5, 4, 3, ਕੋਈ ਨਹੀਂ।
ਨਹੀਂ।
ਦੋ ਤੋਂ ਅੰਦਰ ਮੈਂਹ ਦੇਣੀ ਆ।
ਵਾਹ ਜੀ ਵਾਹ।
ਪਰ ਮਈਆਂ ਭਾਜੀ ਇੱਧਰ ਦੇਖੋ।
ਠੀਕ ਆ।
ਮੈਂ ਬਾਰ ਬਾਰ ਕਹਿੰਦਾ, ਭਾਵੇਂ ਥੱਲਿਓਂ ਦੀ ਲੰਘ ਜਾਓ ਭਾਜੀ ਮੈਂਹ ਦੇ। ਇੱਧਰ ਦੇਖੋ। ਆਖੋ ਲੰਘ ਵੀ ਦਿੰਦਾ ਥੱਲਿਓਂ ਦੀ।
ਲੰਘ ਕੇ ਵਿਖਾ ਥੱਲੇ।
ਨਹੀਂ, ਨਹੀਂ, ਨਹੀਂ।
ਮੈਂ ਨਾ ਥੱਲਿਓਂ ਦੀ ਭਾਵੇਂ ਲੰਘ ਜਾਓ ਕਿਤੇ, ਪਰਵਾਹ ਨਹੀਂ, ਥੋੜੀ ਨੀਵੀਂ ਆ, ਥੱਲਿਓਂ ਦੀ ਲੰਘ ਜਾਓ ਭਾਵੇਂ। ਇੱਧਰ ਦੇਖੋ, ਇੱਧਰ ਦੇਖੋ। ਆਏ।
ਆ ਠੀਕ ਆ।
ਅੱਜ ਲਲਕਾਰ ਕੇ ਵੇਖਣੇ ਮਈਆਂ ਦਾ।
ਸਹੀ ਗੱਲ ਆ।
ਆ ਇੱਧਰ ਬਹਿ ਜਾ ਜੋਗਾ ਇੱਧਰ।
ਜੋਗਾ ਤੂੰ ਵੀ ਲੰਘ।
ਇਹ ਇੱਧਰ ਭਾਜੀ।
ਲੰਘ ਹੁਣ।
ਜੋਗਾ ਬਾਜਣਾ ਜੀ। ਆ ਚੀਜ਼ਾਂ ਭਾਜੀ ਲੱਭਦੀਆਂ, ਰੁਪਈਏ ਜੇਬ 'ਚ ਪਾ ਕੇ ਫਿਰੀਏ ਨਾ, ਆ ਚੀਜ਼ਾਂ ਨਹੀਂ ਜੇ ਲੱਭਦੀਆਂ।
ਬਿਲਕੁਲ ਸਹੀ ਗੱਲ।
ਇਹ ਵੀ ਨਹੀਂ ਕਿ 12, 14, 15, 17 ਕਿਲੋ ਦੁੱਧ ਹੁਣ ਹਾਜ਼ਰ।
ਹਾਜ਼ਰ।
ਤੇ 20 ਕਿਲੋ ਦੀ ਗਰੰਟੀ ਤੇ ਲੈ ਜਾਓ, ਹਜੇ ਤਾਜ਼ੀ ਸੂਈ ਜੇ।
ਬਿਲਕੁਲ, ਬਿਲਕੁਲ।
ਤੇ ਮਈਆਂ ਛੀਏ ਹੀ ਬੜੀਆਂ ਟੌਪ ਦੀਆਂ, ਇਹ ਨਹੀਂ ਕਿ ਇੱਕ ਅੱਧੀ।
ਆ ਰਿੰਗ ਬੰਦ ਕਰ ਜੋਗਾ।
ਉਹ ਛੀਏ ਟੌਪ ਦੀਆਂ ਭਾਜੀ ਮਈਆਂ, ਇੱਕ ਤੋਂ ਇੱਕ ਆ। ਹਾਂਜੀ।
ਕਰ ਲਓ। ਸੀ ਜਾਂਦੀਆਂ ਨਾ, ਪਤਾ ਲੱਗਦਾ ਹੁਣ ਇਦੂੰ ਉੱਪਰ ਕਿ ਉਹ ਜੱਗੇ ਥੱਲੇ ਲੰਘ ਕੇ ਵਿਖਾਦਾ।
ਬਹੁਤ ਜ਼ਿਆਦੀਆਂ ਭਾਜੀ ਝੋਟੀਆਂ ਟੌਪ ਕਲਾਸ ਆ।
7 ਲੱਖ ਕਰਨਾ।
ਆ ਮੈਂਹ ਵੇਖ ਲਓ ਕਿੰਨੇ ਰੁਪਈਆਂ ਦੀ ਓਦਾਂ।
ਠੀਕ ਹੈ ਫਿਰ।
ਆਹ ਵੇਖੋ ਭਾਜੀ, ਦੂਜਾ ਸੂਆ ਝੋਟੀ।
ਇਹ ਵੀ ਪਰੇ ਹੀ ਬਾਤਾਂ।
ਮਈਆਂ ਅੱਜ
ਪਰੇ ਬਾਤਾਂ, ਵਾਹ ਜੀ ਵਾਹ।
ਅੱਜ ਮਈਆਂ ਇੱਕ ਨਹੀਂ ਆ, ਤੁਹਾਨੂੰ ਦੱਸਿਆ ਛੀਏ ਮਈਆਂ, ਜਿਹੜਾ ਜਿਹੜਾ ਵੀਰ ਮਈਆਂ ਲੈ ਗਿਆ, ਅੱਜ ਲੈ ਗਿਆ, 20-20 ਕਿਲੋ ਆ ਗਿਆ।
20 ਕਿਲੋ।
ਖਿੱਚ ਫੋਟੋ।
ਨਹੀਂ, ਇਹ ਖਿੱਚਦੀ।
17 ਲੀਟਰ ਭਾਜੀ ਦੁੱਧ ਹਾਜ਼ਰ ਆ ਝੋਟੀ ਥੱਲੇ, 17 ਲੀਟਰ ਹੁਣ ਇਹਦੇ ਥੱਲੇ ਵੀ।
ਅੱਛਾ।
ਲੀਟਰ।
ਕੱਟਾ ਵਿਖਾਲ ਦੇਣਾ ਵਾ, 10 ਦਿਨਾਂ ਦੀ ਸੂਈ ਆ।
ਹਾਂ।
ਕੱਟੀ ਦੁੱਧ ਇਹ ਵੀ 20 ਪਲੱਸ ਵਾਲੀ ਆ ਭਾਜੀ।
ਠੀਕ ਆ।
ਪਰ 20-20 ਕਿਲੋ ਤੇ ਐ ਕੰਨਾਂ ਨਾਲ ਚੁਟਕੀਆਂ ਨਾਲ ਦੇਣਗੇ, 20-20 ਕਿਲੋ ਚੁਟਕੀਆਂ ਨਾਲ ਹੀ।
ਵਾਹ ਜੀ ਵਾਹ, ਠੀਕ ਆ।
17 ਕਿਲੋ ਆ ਜੇ, ਦੂਜਾ ਸੂਆ।
ਚਵਾ ਕੇ, ਚਵਾ ਕੇ, ਇਹ ਚਵਾ ਕੇ ਦਵਾਂਗੇ।
ਹਾਂਜੀ। ਚਵਾ ਕੇ ਦੇਣੀਆਂ। ਇੱਧਰ ਦੇਖੋ ਝੋਟੀ ਭਾਜੀ, ਦੂਜਾ ਸੂਆ।
ਕਰੋ ਚੈੱਕ ਇਹ ਵੀ।
ਬਿਲਕੁਲ ਤਾਜ਼ੀਆਂ ਸੂਈਆਂ, ਲਾ ਕੇ
ਤਾਜ਼ੀਆਂ ਝੋਟੀਆਂ ਤੇ ਵੱਡੀਆਂ ਝੋਟੀਆਂ। ਐਂਡ
ਅੱਜ 20-20 ਕਿਲੋ ਵਾਲੀਆਂ ਭਾਜੀ ਮੱਝਾਂ ਲਿਆਂਦੀਆਂ।
ਜੱਗੀ, ਅੱਜ ਨਾ ਸਿਰਾ ਕਰਾਇਆ ਵਾ ਸਿਰਾ।
ਬਹੁਤ ਮੈਂ ਨਾ ਮਹਾਰਾਜ ਦੀ ਅੱਜ ਕਿਰਪਾ। ਬੱਚਾ ਵੀ ਵੇਖੋ ਭਾਜੀ, ਚੰਗੇ ਟੀਕੇ ਲਾਂਦੇ, ਕੱਟਾ ਮਗਰ 10 ਦਿਨਾਂ ਦਾ। ਹਾਂਜੀ, ਆਹ 2 ਨੰਬਰ ਦਾ ਕੱਟਾ ਵੇਖੋ। ਆਹ ਜੇ ਕੱਟਾ ਭਾਜੀ ਵੇਖੋ, ਕੱਟਾ ਹਜੇ 10 ਦਿਨਾਂ ਦਾ ਜੇ, ਮੈਲਾ ਮਾਰਨਾ ਝੋਟੀ ਨੇ ਤੇ ਕੰਨੋਂ ਫੜੀ ਫਿਰਦੀ 17 ਕਿਲੋ ਦੁੱਧ ਭਾਜੀ। ਇਹ ਵੀ ਇੱਧਰ ਵੇਖੋ ਝੋਟੀ, ਉਹ ਜੀ ਥੋੜਾ ਵਾ, ਮਤਲਬ ਕਿ ਚੀਜ਼ ਆ ਭਾਜੀ, ਤੋਹਫਾ ਦੇ।
ਵਾਕਈ, ਵਾਕਈ ਤੋਹਫਾ।
ਸਾਰੀਆਂ ਦੇ ਥੱਲੇ ਇਦਾਂ ਮੇਰੇ ਕੋਈ ਪਰਵਾਹ ਹੀ ਨਹੀਂ ਤੇ ਉਹੋ ਜਿਹੀਆਂ ਥੋੜਾ ਵਾ।
ਬਿਲਕੁਲ।
ਵੇਖੋ ਕੱਟੀ।
ਫੁੱਟ ਫੁੱਟ ਮੈਂਹ ਬਾਹਰ ਨੂੰ ਲੱਗੀ ਤੇ
ਕਦੇ ਚੋਣ ਲੱਗੀ ਭਾਜੀ, ਜਿਹੜਾ ਨਜ਼ਾਰਾ ਆਉਂਦਾ, ਇਹ ਦੇਖੋ।
ਨਹੀਂ, ਠੀਕ ਆ।
ਕਦੇ ਥਣੀ ਨਹੀਂ ਆਵੇ ਨਾ, ਡੋਕਾ ਮਾੜਾ ਜਿਹਾ ਮਾਰਿਆ ਵਾ। ਕਦੇ ਇੱਧਰ ਦੇਖੋ, ਧਰਤੀ ਪੁੱਟੂਗੀ ਝੋਟੀ।
ਹਾਂ, ਵਾਕਈ ਕਹਿੰਦੇ
ਐ ਵੇਖੋ ਝੋਟੀ, ਆਹ ਵੇਖੋ ਭਾਗ ਲੱਗੇ ਕੱਟੀ ਨੂੰ, ਇੱਧਰ ਵੇਖੋ।
ਨਹੀਂ, ਠੀਕ ਆ।
ਇਹ ਕਿਲੋ 2-2 ਕਿਲੋ ਵਾਲੀਆਂ, 10-10 ਵਾਲੀਆਂ ਨਹੀਂ, ਇਹ 20-20 ਕਿਲੋ ਵਾਲੀਆਂ ਭਾਜੀ ਝੋਟੀਆਂ ਲਿਆਂਦੀਆਂ, 20-20 ਕਿਲੋ ਵਾਲੀਆਂ।
ਲਓ ਜੀ, ਵੇਖੋ ਕਰੋ ਜੀ।
17 ਕਿਲੋ ਮੈਂ ਕੋ ਕੰਡੇ ਦਾ ਦੁੱਧ ਹੋਊਗਾ।
ਲੱਤਾਂ ਮਾਰਨ ਦਾ ਭਾਜੀ ਪਤਾ ਹੀ ਨਹੀਂ ਤੇ ਮਈਆਂ ਨੂੰ, ਲੱਤ ਚੁੱਕਣ ਦਾ ਪਤਾ ਹੀ ਨਹੀਂ। ਹਾਂਜੀ, ਚੋ ਕੇ ਦੇਣੀ ਆਪਾਂ।
ਜੇ ਕਿਸੇ ਨੂੰ ਵਹਿਮ ਹੋਵੇ ਤੇ ਚੋ ਕੇ ਲੈ ਸਕਦਾ।
ਦੇਣੀ ਆਪਾਂ ਚੋ ਕੇ ਆ ਤੇ ਤਸੱਲੀ ਕਰਾ ਕੇ ਦਵਾਂਗੇ, ਬਿਲਕੁਲ ਤਾਜ਼ੀਆਂ ਝੋਟੀਆਂ। ਹਾਂਜੀ।
ਬਿਲਕੁਲ।
ਆਓ ਵੀਰ ਆਪਣੇ, ਚੋ ਤਸੱਲੀ ਕਰੋ, ਚੰਗੀਆਂ ਲੱਗਣਗੀਆਂ ਲੈ ਜਾਓ, ਨਹੀਂ ਚੰਗੀਆਂ ਲੱਗਦੀਆਂ ਕੋਈ ਗੁੱਸਾ ਨਹੀਂ।
ਜੱਗੀ, ਫਿਰ ਇਹਦੇ ਮੁੱਲ ਵੀ ਫੋਨ ਤੇ ਹੀ।
ਇਹਦਾ ਵੀ ਮੁੱਲ ਭਾਜੀ, ਇਹ ਵੀ ਦੋ ਤੋਂ ਅੰਦਰ ਦੇਣੀ ਆ।
ਬਸ ਦੋ ਥੱਲੇ।
ਇਹ ਦੋਵੇਂ ਝੋਟੀਆਂ ਬਸ ਫੋਨ ਤੇ ਜਿਹੜਾ ਮਰਜ਼ੀ ਸੰਪਰਕ ਕਰ ਲੇ ਤੇ ਆਪਾਂ ਦੇ ਦੇਣੀਆਂ ਵਾ, ਕਿਉਂਕਿ ਘਰ ਤੇ ਰੱਖੀ ਜਾਣੀ ਆਪਾਂ, ਤੁਹਾਨੂੰ ਪਤਾ।
ਬਿਲਕੁਲ, ਬਿਲਕੁਲ ਸਹੀ ਗੱਲ ਆ।
ਹਾਂਜੀ, ਝੋਟੀਆਂ ਆਪਾਂ ਦੇ ਦੇਣੀਆਂ, ਘਰ ਨਹੀਂ ਰੱਖਿਆ।
ਚਲੋ।
ਪਰ ਝੋਟੀਆਂ ਛੀਆਂ ਹੀ, ਇੱਧਰ ਦੇਖੋ, ਇੱਧਰ ਦੇਖੋ, ਭਾਗ ਵੇਖੋ, ਇੱਧਰ ਕੱਟੀਆਂ ਨੂੰ ਲੱਗੇ, ਇੱਧਰ ਦੇਖੋ।
ਠੀਕ ਹੈ ਜੱਗੀ।
ਚੌਥਾ ਦਿਨ ਭਾਜੀ ਸੂਈ ਨੂੰ ਜੇ ਸਿਰਫ।
ਅੱਛਾ।
ਖਾਲੀ ਕੀਤੀ ਜੇ ਝੋਟੀ ਬਿਲਕੁਲ। ਬੌਲੇ ਤੋਂ ਬੱਚਾ ਵਿਖਾ ਦਿੰਦੇ, ਨਾੜੂ ਨਾਲ ਆ। ਹਾਂ। 12 ਤੋਂ 13 ਕਿਲੋ ਤੋਂ ਸਟਾਰਟ ਹੀ ਭਾਜੀ ਹੋਈ ਜੇ। ਅੱਛਾ। ਹਾਂਜੀ, 6-7 ਕਿਲੋ ਦੀ ਚੁਆਈ ਡੰਗ ਦੀ ਕਰਾ ਦੂਗੀ, ਇੱਧਰ ਦੇਖੋ।
ਨਹੀਂ, ਠੀਕ ਆ।
ਸੋਲ ਨੂੰ ਟੱਚ ਕਰਦੇ ਨੇ, ਵੇਲੇ ਬਿੰਦੂ ਇੱਧਰ ਦੇਖੋ ਲੱਗੇ।
ਮੋਟੇ ਮੋਟੇ।
ਦੂਜਾ ਸੂਆ ਪਿਓਰ।
ਮੋਟੇ ਮੋਟੇ ਪਤਾਸੇ ਟਾਈਪ।
ਕੋਟ ਪੈਂਟ ਦੇ ਬਟਨ ਨਹੀਂ ਹੁੰਦੇ।
ਆਹਾ।
ਇੱਧਰ ਦੇਖੋ ਭਾਜੀ, ਸਿੰਗਲ ਹੱਡੀਆਂ ਨੇ, ਵੇਖੋ ਕੱਟੀਆਂ।
ਨਹੀਂ, ਠੀਕ ਆ।
ਆਹ ਜੋੜਾ ਹੀ ਭਾਜੀ ਇੱਕੇ ਕਰਵਾਇਆ ਜੇ ਝੋਟੀਆਂ, ਹਾਂਜੀ, ਵੇਖ ਲਓ, ਇੱਕੋ ਡਿਜ਼ਾਈਨ ਇੱਕੋ ਕਰਵਾਈਆਂ ਜੇ।
ਜੱਗੀ, ਨਸਲ ਵਾਲੇ ਜੋ ਚੰਗੇ।
ਮੈਂ ਨਾ ਜਾਤਾਂ ਵੇਖੋ ਝੋਟੀਆਂ ਦੇ ਭਾਜੀ।
ਚੰਗੇ ਮਾਲੀ ਦੀ ਕਿਸੇ ਬਰੀਡ ਆ, ਐਵੇਂ ਨਹੀਂ ਮਾੜੀ ਮੋਟੀ ਗੱਲ।
ਇਹਦੇ ਮਗਰ ਭਾਜੀ ਕੱਟੀ ਜੇ ਬਿਲਕੁਲ ਤਾਜੀ, ਲਾ ਮੜਾਇਆ ਦੀ ਫੁਲਕਾਰੀ।
ਲਾ ਦੇ, ਲਾ ਦੇ ਜੱਗੀ।
ਵੇਖੋ ਕੱਟੀ ਭਾਜੀ ਕਿਦਾਂ ਦੀ ਏ, ਜਾਤ ਵਾਲੀ, ਦੂਜਾ ਸੂਆ ਪਿਓਰ। ਵੇਖੋ ਝੋਟੀ, ਭਾਗ ਵੇਖੋ ਕੀ ਲੱਗੇ ਆ।
ਆ ਬੱਚੇ ਦਾ?
ਨਹੀਂ, ਇਹਦੀ ਆਵੇ ਭਾਜੀ ਕੱਟੀ ਬਿਲਕੁਲ ਤਾਜੀ ਆ।
ਅੱਛਾ, ਆਹ ਵਾਲੀ ਕੱਟੀ ਹੈ।
ਆਹ ਜੇ ਕੱਟੀ ਭਾਜੀ, ਵੇਖ ਲਓ ਕਿੰਨੇ ਦਿਨਾਂ ਦੀ, ਸਿਰਫ ਚੌਥਾ ਦਿਨ ਸੂਈ ਨੂੰ ਜੇ। ਬਹੁਤ ਜ਼ਿਆਦੀ ਖਰੀ ਝੋਟੀ ਆ, ਦੁੱਧ ਝੋਟੀ। ਮੈਂ ਕਿਹਾ ਅੱਜ ਮਈਆਂ ਸਾਰੀਆਂ 15 ਤੋਂ ਤਾਂਹ ਵਾਲੀਆਂ ਹੀ ਆ। ਹਾਂਜੀ, 15 ਤੋਂ ਤਾਂਹ ਵਾਲੀਆਂ ਆ ਝੋਟੀਆਂ।
ਠੀਕ ਆ।
ਮੈਂ ਕਿਹਾ 12-13 ਕਿਲੋ ਬੌਲਾ ਹੀ ਸਟਾਰਟ ਹੋਇਆ, 15 ਪਲੱਸ ਵਾਲੀ ਇਹ ਵੀ ਝੋਟੀ ਭਾਜੀ।
Brand, brand, brand.
ਅੱਜ ਦਾ ਬਸ ਫਿਰ ਕੰਮ
ਮਤਲਬ ਕਿ ਦਿਹਾੜੀ ਕੁ ਭਾਜੀ ਮਈਆਂ ਰਹਿੰਦੀਆਂ ਨਾ ਇਹ ਵੀ ਝੋਟੀਆਂ।
ਅੱਜ ਦਾ ਕੰਮ ਸਿਰੇ ਲੱਗਿਆ ਪਿਆ।
ਤੇ ਇਹ ਵੀ 15-15, 16-16 ਕਿਲੋ ਚੋ ਦੇਣਾ, ਸਿਰਫ ਮਾਲ ਪਰਸੋਂ ਹੀ ਆਇਆ।
ਬਿਲਕੁਲ।
ਆਪ ਦੱਸਦੀਆਂ ਕਿ ਦੁੱਧ ਦੇਣਾ ਮਈਆਂ ਨੇ ਤੇ ਆਪਾਂ ਥੋੜਾ ਕਹਿਣਾ।
ਦੱਸਦੀਆਂ ਬਾਈ।
ਛੋਟਾ ਜਿਹਾ ਭਾਜੀ ਮੁੱਲ ਬਸ 1.5 ਲੱਖ ਦੀ।
ਚਲੋ।
5000 ਛੋਟ।
5, 1.45 ਦੀ ਭਾਜੀ। ਹਾਂ, ਆਪਾਂ ਜਿਹੜਾ ਮਈਆਂ ਲੈ ਗਿਆ ਆ, ਬਾਰ-ਬਾਰ ਕਹਿੰਦੇ ਆ, ਲਲਕਾਰ ਕੇ ਕਹਿੰਦੇ ਆ ਕਿ ਸੋਨਾ ਜੇ ਅੱਜ ਰਾਜੇ ਮਈਆਂ। ਇੱਧਰ ਦੇਖੋ ਭਾਜੀ, ਦੂਜਾ ਸੂਆ, ਇੱਧਰ ਦੇਖੋ ਕੱਟੀ।
ਵਾਹ, ਠੀਕ ਆ ਫਿਰ।
15 ਕਿਲੋ ਭਾਜੀ ਕੰਡੇ ਵਾਲਾ ਵਾ।
15 ਕਿਲੋ।
14 ਕਿਲੋ ਤੇ ਜਿਹੜਾ ਮਰਜ਼ੀ ਲੈ ਜੇ ਭਾਜੀ, ਕਿਤੇ ਚੋਣ ਲੱਗੀ ਤੇ ਮਗਰ ਵੀ ਕੱਟੀ ਭਾਜੀ।
ਲਓ ਜੀ, 15 ਕਿਲੋ ਤੇ ਪੂਰਾ
ਪਿਓਰ ਦੂਜਾ ਸੂਆ, ਹਾਂਜੀ।
ਐ ਵਿਰਲ ਤੇ ਲੱਗਾ ਥਣ, ਸੁੰਬਾ।
ਸੁੰਬਾ ਥਣ।
ਉਂਗਲ ਨਹੀਂ ਜੇ ਲੰਘਦੀ ਚੱਡੇ ਦੇ ਵਿੱਚ, ਲਾਲ ਚੱਡਾ ਵੇਖੋ ਦੁੱਧ ਵਾਲਾ।
ਵੇਖ ਕਰਾਂ ਦੇ।
ਪਿਓਰ ਦੂਜਾ ਸੂਆ, ਇੱਧਰ ਦੇਖੋ।
ਦੂਜਾ ਸੂਆ ਝੋਟੀ।
ਇਹਦੀ ਵੀ ਲਾ ਫੁਲਕਾਰੀ।
ਨਹੀਂ, ਠੀਕ ਆ। ਸਿਰਾ ਹੀ ਸਿਰਾ।
ਆ ਜੇ ਭਾਜੀ ਕੱਟੀ ਇਹਦੀ ਵੇਖੋ, ਕੱਟੀ ਕਿੱਡੀ ਪਲੀ ਮਗਰ ਜੀ ਦੇਖੋ, ਦੁੱਧ ਜਿਹੜੀ ਮੈਂਹ ਥੱਲੇ ਆ, ਬੱਚਾ ਉਹੋ ਹੀ ਪਲਦਾ ਜੀ।
ਬਿਲਕੁਲ, ਆ ਵੇਖੋ ਜੀ, ਠੀਕ ਹੈ।
15 ਕਿਲੋ ਹੋਊਗਾ, 14 ਕਿਲੋ ਤੇ ਜਿਹੜਾ ਮਰਜ਼ੀ ਧਾਰ ਬਣਾ ਮਾਰੇ ਤੇ ਇੱਥੇ ਜੋੜਾ 15 ਕਿਲੋ ਕੰਡਾ ਬਣਾ ਦਾਂਗੇ ਭਾਜੀ।
ਚੱਲਣ ਦੋ ਕਰਾਂ ਜੱਗਿਆ ਦਾ ਪੂਰਾ ਮਨ ਹੀ ਖੁਸ਼ ਕਰਤਾ।
ਮੈਂ ਨਾ ਮੱਝਾਂ ਅੱਜ ਭਾਜੀ ਇੱਕ ਦੋ ਤੁਹਾਨੂੰ ਦੱਸਿਆ, ਛੇ ਮਈਆਂ ਟੌਪ ਕਲਾਸ ਹੀ ਆ। ਅੱਜ ਇੱਕ ਨਹੀਂ, ਦੋ ਨਹੀਂ, ਛੇ ਟੌਪ ਕਲਾਸ ਮਈਆਂ।
ਟੌਪ ਦੀਆਂ।
ਅੱਜ ਤੇ ਜਿਹੜਾ ਵੀ ਦੁੱਧ ਵਾਲਾ ਮਈਆਂ ਲੈ ਗਿਆ ਨਾ ਅੱਜ, ਤੇ ਬਸ ਨਜ਼ਾਰੇ ਲਊਗਾ, ਗਾਹਕ ਬਣ ਜੂ ਭਾਜੀ ਆਪਣਾ।
ਬਸ। ਤੇ ਜੱਗੀ ਬਾਈ, ਫਿਰ ਇਹਦਾ ਮੁੱਲ?
ਇਹ ਵੀ ਭਾਜੀ 1.5 ਦੀ ਦੇ ਦਈਏ।
ਇਹਦੀ ਕਰ ਦਿਓ ਛੋਟ।
10,000 ਭਾਜੀ ਛੋਟ, 1.40 ਦੀ।
40 ਦੀ।
1.40।
ਹਾਂ, 1.40 ਦੀ, ਪਰ 15 ਕਿਲੋ ਦੁੱਧ ਹੋਊਗਾ ਤੇ।
ਚਲੋ।
ਘੱਟ ਹੋਊਗਾ ਤੇ ਓਨੀ ਛੋਟ ਵੱਧ ਕਰ ਦਾਂਗੇ, 5-5, 10,000 ਛੱਡੀ ਜਾਵਾਂਗੇ ਜੇ ਦੁੱਧ ਘੱਟ ਨਿਕਲੇ ਤੇ।
ਠੀਕ ਆ।
ਹਾਂਜੀ, ਕਰਨੀ ਹੋਰ? ਚੱਲ ਪੰਜ ਹੋਰ, 1.35 ਦੀ ਬਸ ਜੈਸ ਨੇ।
ਚੱਲਣ ਦੋ।
ਪਰ ਮੈਂਹ ਦੇਖੋ, ਇੱਧਰ ਦੇਖੋ ਪੱਥਰ ਜਿਹੜਾ, ਇੱਧਰ ਦੇਖੋ, ਮੈਂਹ ਦੇ ਭਾਗ ਲੱਗੇ।
ਸਿਰਾ, ਸਿਰਾ।
ਦੂਜਾ ਸੂਆ। ਆ ਜੀ ਰੈਡੀਮੇਡ ਬੱਚਾ ਭਾਜੀ।
ਰੈਡੀਮੇਡ ਬੱਚੇ ਵਾਲੀ। ਉਹ ਜੱਗੀ ਵੇਖੀ ਰੈਡੀਮੇਡ ਬੱਚੇ ਵਾਲੀ?
ਮੈਂ ਨਾ ਭਾਜੀ ਇੰਨਾ ਫੋਨ ਆਉਂਦਾ ਨਾ ਇਹਨਾਂ ਦਾ, ਅਸੀਂ ਤਾਂ ਹੁਣ ਇੱਕ ਅੱਧਾ ਆਪ ਹੀ ਆਹਨੇ ਚੱਲ ਜਾਵੇ ਤੇ ਛੇਤੀ ਭੂਸੀ ਬਣੇ।
ਨਹੀਂ, ਜਿਹਨਾਂ ਕੋਲ ਆਈ ਸੀ ਉਹਨਾਂ ਵੇਖੀ ਨਹੀਂ।
ਮੈਂ ਨਾ ਭਾਜੀ ਕਿਤੇ ਇੰਸਟਾ ਤੋਂ ਵੱਖ ਤੇ ਯੂਟਿਊਬ ਤੇ ਵੱਖ। ਅੱਛਾ। ਬਹੁਤ ਹੀ ਜ਼ਿਆਦਾ ਫੋਨ ਆਇਆ ਤੇ ਉਹ ਚਲੇ ਗਈ ਜੇ ਸੁਭਾਨਪੁਰ।
ਸੁਭਾਨਪੁਰ।
ਦੂਜਾ ਸੂਆ ਜੇ, 14 ਕਿਲੋ ਭਾਜੀ ਦੁੱਧ ਖਰਾ ਝੋਟੀ ਥੱਲੇ।
14 ਕਿਲੋ ਦੁੱਧ।
ਬੂਸ਼ੀ ਦੀ ਨਹੀਂ ਇਹ ਲੋੜ।
ਲੋੜ ਹੀ ਨਹੀਂ।
ਤੇ ਪਰ ਬੂਸ਼ੀ ਉਹਦਾ ਆਪਾਂ ਨਾਲ ਦਵਾਂਗੇ, ਕਿਉਂਕਿ ਬੂਸ਼ੀ ਦੀ ਨਹੀਂ ਇਸ ਝੋਟੀ ਨੂੰ ਲੋੜ ਭਾਜੀ।
ਉਹ ਵੀ ਮੌਸਮ ਹੀ ਉਹੋ ਜਿਹਾ ਆ ਗਿਆ ਨਾ, ਬੂਸ਼ੀਆਂ ਬਣਾਉਣੀਆਂ ਪੈਂਦੀਆਂ।
ਬੱਚੇ ਆ ਨਵ੍ਹਾਲ ਨਵੂਲ ਦਈਦੇ ਆ ਨਾ। ਬੱਚੇ ਆ ਜਦੋਂ ਲਿਬੜੇ ਹੁੰਦੇ ਆ ਤੇ ਜੀ ਕਾਹਲਾ ਜਿਹਾ ਆਉਂਦਾ, ਫਿਰ ਨਵ੍ਹਾਲ ਦਈਦੇ ਆ। ਉਹ ਦੇਖੋ ਭਾਜੀ।
ਆਹ ਵੇਖੋ, ਲਓ।
ਵੇਖੋ ਬੱਚਾ।
ਕਿਉਂ? ਹਾਂ, ਠੀਕ ਹੈ, ਰੈਡੀਮੇਡ ਬੱਚਾ ਇਹ।
ਧਾਰਾਂ ਇੱਥੇ ਵੱਜਣੀਆਂ ਭਾਜੀ, ਇਹੋ ਜਿਹੀਆਂ ਮਈਆਂ ਇੱਥੇ ਛੱਡ ਛੱਡ ਕੇ ਹੀ ਦੇਖੋ। ਹਾਂ। ਪਰ ਇਹਨੂੰ ਬੂਸ਼ੀ ਦੀ ਵੀ ਨਹੀਂ ਲੋੜ।
ਐਂ।
ਆਪ ਮੈਂ ਨਾ ਬਾਹਲੀ ਅਸਲਿਆ ਕੱਟੀ ਦੇ, ਦੇਖੋ। ਆ ਜਾ ਪੁੱਤ ਇਹਨੂੰ ਵੇ। ਡਰ ਗਈ, ਡਰ ਗਈ, ਬਾਹਰ ਗੱਡੀ ਆ ਗਈ।
ਗੱਡੀ ਡਰ ਗਈ। ਹਾਂ, ਸਿਲੰਡਰ ਵਾਲੇ ਆ ਗਏ। ਚਲੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆ ਜਾ, ਆ ਜਾ, ਨਹੀਂ ਆਂਦੇ ਕੁਝ।
ਠੀਕ ਆ।
ਢੋ ਦੇ ਬੂਹਾ, ਢੋ ਦੇ।
ਆ ਬੰਦ ਕਰ ਜਗਾ।
ਹਾਂ, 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 ਨਾ, ਨਾ ਪੁੱਤ। ਇੱਧਰ ਦੇਖੋ ਭਾਜੀ ਝੋਟੀ।
ਹਾਂ।
ਇੱਧਰ ਦੇਖੋ, ਇੱਥੇ ਲਿਆਓ। ਇੱਧਰ ਦੇਖੋ। ਕਿਤੇ ਚੋਣ ਭਾਜੀ ਉਹ ਹੋਇਆ ਜਿਹੜਾ ਮੋਟਰ ਚੱਲਦੀ ਆ।
ਬਿਲਕੁਲ, ਬਿਲਕੁਲ।
ਇੱਧਰ ਦੇਖੋ। ਬੂਸ਼ੀ ਦੀ ਵੀ ਨਹੀਂ ਪਰਵਾਹ ਇਹਨੂੰ, ਮਰ ਕੇ ਕੋਈ ਲੋੜ ਹੀ ਨਹੀਂ ਤੇ। ਪਰ ਬੂਸ਼ੀ ਨਾ ਇੱਕ ਤੇ ਕਰਦੀ ਹੈ, 14 ਕਿਲੋ ਭਾਜੀ ਇਹ ਖਰਾ ਦੁੱਧ ਜੇ।
ਬਿਲਕੁਲ, ਬਿਲਕੁਲ।
ਮੈਂ ਨਾ ਝੋਟੀ ਦੇ ਵੇਖੋ, ਉਂਗਲ ਉਂਗਲ ਜਿੱਡੀ ਮੋਟੀ ਧਾਰ।
ਠੀਕ ਆ ਫਿਰ, ਚੰਗੀ।
ਵੇਖੋ ਝੋਟੀ ਭਾਜੀ ਪੱਥਰ ਵਰਗੀ ਕਿ ਨਹੀਂ?
ਥੱਲਾ ਦੱਸੀ ਜਾਂਦਾ ਹੁਣ ਬਈ ਦੁੱਧ ਵਾਲੀ ਮੈਂਹ ਵਾ।
14 ਕਿਲੋ ਮੈਂ ਕੁੰਡਿਆ ਦੁੱਧ ਆ, 14 ਕਿਲੋ।
ਇੱਥੇ ਭਾਵੇਂ ਬਹਿ ਜਾਓ ਭਾਜੀ, ਉੱਥੇ ਡਰ ਗਈ ਥੋੜੀ ਵਾ, ਇੱਥੇ ਬਹਿ ਜਾਓ ਥੱਲੇ, ਇਹਨੇ ਕਰਮਾਂ ਵਾਲੀ ਨੇ ਕੁਝ ਕਹਿਣਾ ਥੋੜਾ। ਧਾਰ ਲੈ ਕੇ ਉਸੇ ਵੇਲੇ ਪਸਮੂਗੀ। ਇੱਧਰ ਦੇਖੋ ਭਾਜੀ, ਇੱਥੇ ਵੀ ਬਹਿ ਕੇ ਵਿਖਾਲ ਦਿੰਦੇ ਆ। ਆ ਜਾ ਪੁੱਤ, ਬੂਸ਼ੀ ਦੀ ਵੀ ਲੋੜ ਨਹੀਂ ਹੈ ਵੈਸੇ। ਇੱਧਰ ਦੇਖੋ।
ਨਹੀਂ, ਠੀਕ ਆ।
ਇੱਧਰ ਦੇਖੋ, ਏਦਾਂ ਹੀ ਮਿਲਣਾ, ਏਦਾਂ ਹੀ, ਇੱਧਰ ਦੇਖੋ। ਬੂਸ਼ੀ ਦੀ ਵੀ ਲੋੜ ਨਹੀਂ ਹੈ ਵੈਸੇ, ਬੂਸ਼ੀ ਦਵਾਂਗੇ ਨਾਲ। ਕਿਸੇ ਦੇ ਘਰ ਜਾ ਕੇ ਵੀ ਡੰਗ ਪਾਂਜੇ ਤਾਂ ਵੀ ਆਪਾਂ ਉਸੇ ਵੇਲੇ ਮੰਗਾ ਲਾਂਗੇ।
ਇਹਦਾ ਮੁੱਲ?
14 ਕਿਲੋ ਦੁੱਧ ਹੋਊਗਾ ਮੈਂਹ ਥੱਲੇ ਦੇ, ਹਾਂ, ਖਰਾ, ਇਹ ਨਹੀਂ ਕਿ ਕਿਲੋ 2 ਕਿਲੋ, 7 ਕਿਲੋ ਡੰਗ ਦਾ ਦੁੱਧ ਕੱਢ ਦੂਗੀ।
ਚਲੋ।
ਸਵਾ ਦੀ ਦੇ ਦਈਏ?
ਜਾਇਜ਼। 5000 ਛੋੜ, 20 ਦੀ।
ਚਲੋ।
ਪੰਜ ਹੀ ਹੋਰ ਜਾਂਦੋ, 1.15 ਦੀ ਬਸ ਜੈਸ ਨੋ ਦੇਣੀ ਆ।
ਹਾਂ, ਠੀਕ ਆ।
14 ਕਿਲੋ ਦੁੱਧ, ਅਗਲੇ ਦੇ ਘਰ ਜਾ ਕੇ ਡੰਗ ਭਾਂਜੇ, ਲੱਤ ਮਾਰ ਜੇ, ਕਿਰਾਇਆ ਆਉਣ ਜਾਣ ਦਾ ਦੇ ਕੇ ਮੱਝ ਲੈ ਆਵਾਂਗੇ।
ਚਲੋ।
ਇੱਧਰ ਦੇਖੋ ਭਾਜੀ ਰਾਜਾ। ਵੇਖੋ ਲਾਸਟ ਤੇ, ਇਹ ਨਹੀਂ ਕਿ ਲਾਸਟ ਤੇ ਨਿੱਕੀ ਜਿਹੀ ਬੱਧੀ ਹੋਵੇ ਏਡੀ ਕੁ। ਸਾਰਿਆਂ ਨਾਲੋਂ ਵੱਡੀ ਲਾਸਟ ਤੇ ਬੱਧੀ ਜੇ।
ਸਾਰਿਆਂ ਵੱਡੀ, ਵਾਕਈ ਗੱਲ।
ਵੇਖੋ ਜਹਾਜ਼ ਭਾਜੀ ਝੋਟੀ ਵੇਖੋ, ਦੂਜਾ ਸੂਆ। ਇੱਧਰ ਵੇਖੋ ਝੋਟੀ ਦਾ ਚੁਗਾਠਾ।
ਮੈਂ ਨਾ ਠੀਕ ਹੈ, ਪਿੱਠ ਬੜਾ ਵੇ ਹੈ।
14 ਕਿਲੋ ਭਾਜੀ ਖਰਾ ਦੁੱਧ ਜੇ ਝੋਟੀ ਦਾ, ਇੱਧਰ ਦੇਖੋ।
14 ਕਿਲੋ।
14 ਕਿਲੋ ਤੇ ਚੱਡੇ ਚ ਉਂਗਲ ਨਹੀਂ ਵੇਲੋ ਲੰਘਦੀ, ਦੂਜਾ ਸੂਆ ਜੇ, ਪਿਓਰ ਜੈਡ ਬਲੈਕ।
ਕੋਈ ਬਾਈ।
ਇਹ ਵੇਖੋ, ਆਹ ਵੇਖੋ ਚੀਜ਼ ਭਾਜੀ।
ਨਹੀਂ, ਠੀਕ।
ਉੱਤੇ ਹੈ ਕਿ ਨਹੀਂ ਮੰਜਾ ਡਿੱਗਦਾ ਝੋਟੀ ਦੇ?
ਲਓ ਜੀ।
ਆ ਜਾ, ਆ ਜਾ।
ਚੈੱਕ ਕਰੋ ਨਹੀਂ।
ਓਏ ਐਨੂੰ ਆ ਜਾ। ਨਾ।
ਕੀ ਕਰਦੀ ਆ?
ਨਾ ਡਰ ਨਾ। ਕੱਟੀ ਮਗਰ ਜੇ ਭਾਜੀ।
ਮੇਰੇ ਸੰਦੀਪ ਅੱਜ ਗਾਠਾ। ਉੱਤੇ ਬੰਦਾ ਤੇ ਡਿੱਗ ਨਹੀਂ ਸਕਦਾ।
ਨਹੀਂ, ਚੁਗਾਠਾ ਦੱਸੀ ਜਾਂਦਾ, ਪਤਾ ਲੱਗਦਾ ਪਿਆ।
ਵੇਖ ਲਓ ਝੋਟੀ ਕਿੱਡੀ ਵੱਡੀ ਜੇ। ਲਾਸਟ ਤੇ ਆਪਾਂ ਵੱਡੀ ਬੱਧੀ, ਕੋਈ ਕਹੇ ਨਾ ਨਿੱਕੀ ਆ, ਲਾਸਟ ਵਾਲੀ ਮਹੀਂ ਆਪਣੀ ਛੇਤੀ ਵਿਕਦੀ ਹੁੰਦੀ ਆ।
ਬਿਲਕੁਲ, ਬਿਲਕੁਲ।
ਵੇਖੋ ਝੋਟੀ ਭਾਜੀ ਕਿੱਡਾ ਕੱਦ ਕਾਠ ਤੇ ਵੱਡੀ।
ਪੂਰੀ, ਪੂਰੀ ਵੱਡੀ ਮੈਂਹ ਵਾ।
ਤੇ ਚੋਣ ਲੱਗੀ ਕਿਤੇ 14 ਹੀ ਕਿਲੋ ਭਾਜੀ, ਇਹ ਖਰਾ ਦੁੱਧ ਆ, ਦੁੱਧ ਪਤਾ ਨਹੀਂ, ਤੁਹਾਨੂੰ ਪਤਾ ਤਾਜ਼ੀਆਂ ਮਹੀਆਂ ਸੇਵਾ ਨਾ ਕਰਨਾ ਹੀ ਕਰਨਾ।
ਹਾਂ।
ਵੇਖ ਲਓ, ਮੈਂਹ ਦਾ ਅੰਤ ਆ ਕੋਈ ਝੋਟੀ ਦਾ। ਨਾ ਪੁੱਤ, ਨਾ ਡਰ, ਪਰਾਂ ਜਾ।
ਜੱਗੀ, ਫਿਰ ਇਹਦਾ ਮੁੱਲ ਬਾਈ?
ਮੁੱਲ ਤੇ ਵੀ ਭਾਜੀ ਫੋਨ ਤੇ ਕਰ ਲਈ ਝੋਟੀ, ਉਹ ਵੱਡੀ ਝੋਟੀ ਨਾ ਆਈ, ਪਹਿਲੇ ਨੰਬਰ ਵਾਲੀ ਨਾਲ ਉਹਦਾ ਇਹ। ਪਰ ਬਿਲਕੁਲ ਜਾਇਜ਼ ਇਹਦਾ 1.5 ਦੀ ਦੇ ਦਈਏ। ਪੰਜ ਹੀ ਛੋੜ, 1.45 ਦੀ ਦੇਣੀ ਆ, ਪਰ ਜਿਹੜਾ ਮੈਂ ਇੱਧਰ ਵੇਖ ਲਓ, ਦੂਜੇ ਪਾਸੇ ਨਹੀਂ ਹੁੰਦੀ ਦਾ।
ਚਲੋ, ਠੀਕ ਆ।
ਆ ਮੈਂਹ ਵੇਖ ਲਓ ਕਿੱਡੀ ਆ ਭਾਜੀ।
ਠੀਕ ਆ ਫਿਰ।
ਹੋਰ ਮਾਣ ਤਾਣ ਕਰ ਦਾਂਗੇ ਆਏ ਗਿਆ ਦਾ। ਪੰਜ ਹੀ ਕਰ ਦਾਂਗੇ ਭਾਜੀ, 1.40 ਦੀ।
1.40 ਦੀ।
ਆ ਮਹੀਆਂ ਵਿਖਾ ਦਿਓ, ਛੇ ਇੱਕ ਤੋਂ ਇੱਕ ਟੌਪ ਕਲਾਸ ਜੀ ਬਸ ਹੁਣ ਲਾਸਟ।
ਮੈਂ ਨਾ ਛੇ ਝੋਟੀਆਂ, ਪਰ ਕੋਈ ਵੀ ਹੈ ਨਹੀਂ।
ਇੱਕ ਬੱਚਾ ਪੰਜ ਤਾਜ਼ੀਆਂ ਬੱਚੇ ਦੇ।
ਬਿਲਕੁਲ।
ਉਹ ਵੀ ਮੇਰਾ ਮੰਨਦਾ ਹੀ ਜੇ ਜਿਹਦੀ ਬੱਚਾ ਮਰੀ ਆ, ਇਹ ਨਹੀਂ ਮਹੀਨੇ ਦੀ ਸੂਈ ਹੋਊਗੀ। ਹਾਂਜੀ। ਬਿਲਕੁਲ ਤਾਜ਼ੀ ਸੂਈ ਜੇ। ਇੱਧਰ ਦੇਖੋ ਭਾਜੀ।
ਨਹੀਂ, ਠੀਕ ਆ।
ਜੁਗਾੜ ਲੱਗੇ ਮਹੀਆਂ, ਜਿਹੜਾ 20-20 ਕਿਲੋ ਦੁੱਧ ਨਾ ਦੇਣ ਤੇ ਫਿਰ ਫਾਇਦਾ ਕੀ ਆ ਮਹੀਆਂ ਦਾ?
ਇਹ ਤਾਂ ਗੱਲ ਸਹੀ ਆ।
20-20 ਕਿਲੋ ਦੁੱਧ ਨਾ ਦੇਣ ਮਹੀਆਂ ਤੇ ਫਾਇਦਾ ਕੋਈ ਨਹੀਂ ਫਿਰ ਮਹੀਆਂ ਦਾ ਭਾਜੀ।
ਠੀਕ ਆ।
ਸਹੀ ਇਹ ਗੱਲ ਸਹੀ ਹੈ ਫਿਰ ਬਈ।
ਸਿਰਾ ਕੁਆਲਿਟੀ ਨਹੀਂ।
ਸਿਰਾ ਸਿਰਾ ਸਿਰਾ।
ਬਸ ਆਪਾਂ ਆਪਣੀ ਪੂਰਾ ਜ਼ੋਰ ਲਾਇਆ ਜੇ, ਵੀਡੀਓ ਬਣਾਉਣ ਲੱਗਿਆ ਵੀ ਜ਼ੋਰ ਪੂਰਾ ਲੱਗਦਾ ਵਾ ਤੇ ਮੱਝਾਂ ਲਿਆਉਣ ਲੱਗਿਆ ਵੀ ਜ਼ੋਰ ਪੂਰਾ ਲੱਗਦਾ ਜੀ।
ਦੋਵੇਂ ਵਾਰ ਲੱਗ ਰਿਹਾ ਜ਼ੋਰ, ਸਹੀ ਗੱਲ।
ਤੇ ਆ ਕੇ ਤਸੱਲੀ ਕਰਕੇ ਖੜੋ।
ਚਲੋ।
ਨਾਮ ਆਪਣਾ ਜਗਜੀਤ ਸਿੰਘ ਜੀ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ 8427780953। ਸਤਿ ਸ਼੍ਰੀ ਅਕਾਲ ਜੀ।